ਹਾਂਜੀ ਭਾਜੀ, ਅੱਜ ਇਹਦੇ
ਜੀ, ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਮਿੰਨੀ ਸੈਕਟਰੀ ਦੇ ਬਾਹਰ।
ਅੱਜ ਜੋ ਕਿ ਆਮ ਪਾਰਟੀ ਦੀ ਸਰਕਾਰ, ਜਿਹੜੀ ਕਿ ਬੜੇ ਵੱਡੇ ਵੱਡੇ ਵਾਅਦੇ ਕਰਕੇ ਉਹ ਗੁਰੂਆਂ ਦੇ ਨਾਂ ਤੇ ਇਹ ਸਰਕਾਰ ਬਣੀ ਸੀ, ਲੋਕਾਂ ਨੇ ਬੜਾ ਵੱਡਾ ਬਹੁਮਤ ਦਿੱਤਾ ਸੀ। ਅੱਜ ਉਹੀ ਸਰਕਾਰ ਜਿਹੜੀ ਏ ਗੁਰੂਆਂ ਦੇ ਗਲਤ ਸ਼ਬਦ ਬੋਲ ਰਹੀ ਏ ਔਰ ਗੁਰੂਆਂ ਨੂੰ ਅਪਮਾਨ ਕਰ ਰਹੀ ਏ, ਜੋ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਪਾਂ ਸਾਰਿਆਂ ਦੇਖਿਆ ਹੀ ਹੈ ਕਿ ਗੁਰੂਆਂ ਦੇ ਖਿਲਾਫ ਕਿੱਦਾਂ ਬੋਲ ਰਹੀ ਏ। ਔਰ ਇਹ ਲੋਕਾਂ ਨੇ ਪਹਿਲੇ ਤੋਂ ਹੀ ਇਹਨਾਂ ਦਾ ਇਹ ਕੰਮ ਸੀ, ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਉਹ ਵੀ ਇਹਨਾਂ ਲੋਕਾਂ ਨੇ ਕਰਾਈਆਂ ਗਈਆਂ ਔਰ ਇਹਨਾਂ ਲੋਕਾਂ ਦਾ ਪੂਰਾ ਹੱਥ ਹੈ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਜੋ ਕਿ ਬੜੇ ਬਹੁਮਤ ਦੇ ਨਾਲ ਉੱਭਰ ਰਿਹਾ ਹੈ, ਉਹਨਾਂ ਨੂੰ ਦੁਬਾਰਾ ਦਬਾਉਣ ਦੀ ਖਾਤਰ ਇਹ ਕੋਈ ਨਾ ਕੋਈ ਮੁੱਦਾ ਚੁੱਕ ਰਹੇ ਨੇ। ਕਦੇ ਐਸਜੀਪੀਸੀ ਤੇ ਚੁੱਕ ਰਹੇ ਨੇ, ਕਦੇ ਗੁਰਧਾਮਾਂ ਤੇ ਚੁੱਕ ਰਹੇ ਨੇ, ਕਦੇ ਗੋਲਕਾਂ ਚੁੱਕ ਰਹੇ ਨੇ। ਔਰ ਇਹ ਪੂਰਨ ਜੋ ਨਿੰਦਿਆ ਕਰਦੇ ਆ ਔਰ ਨਾਲ ਬੇਨਤੀ ਕਰਦੇ ਆ, ਅਪੀਲ ਕਰਦੇ ਆ ਕਿ ਸਾਬਕਾ ਮੁੱਖ ਮੰਤਰੀ ਦੇ ਜੋ ਕਿ ਲੋਕ ਸਭਾ ਚ ਉਹਨੂੰ ਇਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਵੇ ਤੇ ਇਹਦੇ ਤੇ ਪਰਚਾ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਪੂਰੀ ਲੁਕਾਈ ਜਾਣਦੀ ਆ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਦਿੱਲੀ ਦੀ ਅਸੈਂਬਲੀ ਦੇ ਵਿੱਚ ਉਸ ਵੇਲੇ ਜਦੋਂ ਗੁਰੂਆਂ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਜਦੋਂ ਸਾਹਿਬਜ਼ਾਦਿਆਂ ਦੇ ਉਹ ਦਿਨ ਮਨਾਏ ਜਾ ਰਹੇ ਸੀ, ਉਦੋਂ ਗੁਰੂਆਂ ਬਾਰੇ ਜਿਹੜੇ ਅਪਸ਼ਬਦ ਬੋਲੇ, ਜਿਹੜੇ ਕਦੇ ਆਪਾਂ ਬੋਲ ਵੀ ਨਹੀਂ ਸਕਦੇ ਪਬਲਿਕ ਦੇ ਵਿੱਚ, ਉਹ ਉਹ ਲੋਕ ਜਿਹੜੇ ਸਾਰੀ ਲੁਕਾਈ ਦੇ ਗੁਰੂ ਨੇ, ਜਿਹੜੇ ਪੂਰੀ ਦੁਨੀਆ ਦੇ ਗੁਰੂ ਨੇ, ਇਕੱਲੇ ਸਿੱਖ ਧਰਮ ਦੇ ਨਹੀਂ, ਇਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਨਹੀਂ, ਉਹਨਾਂ ਦੀ ਵਿਰੁੱਧ ਜੋ ਬੋਲਿਆ ਉਹ ਇੰਨਾ ਨਿੰਦਣਯੋਗ ਹੈ ਕਿ ਉਹਨਾਂ ਤੇ ਉਹਦੀ ਮੈਂਬਰਸ਼ਿਪ ਵੀ ਖਤਮ ਹੋਣੀ ਚਾਹੀਦੀ ਆ ਤੇ ਉਹਨਾਂ ਤੇ ਪਰਚਾ ਵੀ ਦਰਜ ਹੋਣਾ ਚਾਹੀਦਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਧਰਨੇ ਜਿਹੜੇ ਆ ਉਹ ਲਾਏ ਜਾ ਰਹੇ ਆ, ਪੂਰੀ ਜਿਹੜੀ ਹੁਸ਼ਿਆਰਪੁਰ ਦੀ ਵੀ ਸਾਰੀ ਲੀਡਰਸ਼ਿਪ ਆ, ਸਾਰੇ ਹਲਕਾ ਇੰਚਾਰਜ, ਸਾਰੇ ਜਥੇਦਾਰ ਸਾਹਿਬਾਨ ਅੱਜ ਇੱਥੇ ਆਏ ਆ ਤੇ ਉਹਦੇ ਵਿਰੁੱਧ ਜਿੱਥੇ ਅਸੀਂ ਸਾਰੇ ਜਾਣੇ ਬੋਲ ਰਹੇ ਆ, ਧਰਨਾ ਦੇ ਰਹੇ ਆ, ਉੱਥੇ ਇਹੀ ਕਹਿੰਦੇ ਆ ਕਿ ਉਹ ਉਹ ਉਹਦੀ ਜਿਹੜੀ ਆ ਉਹ ਉਹਦੇ ਲਈ ਮਾਫੀ ਮੰਗੇ ਤੇ ਉਹਦੀ ਜਿਹੜੀ ਮੈਂਬਰਸ਼ਿਪ ਆ ਉਹ ਖਾਰਜ ਹੋਵੇ। ਤੇ ਜਿਹੜਾ ਉਹਦੇ ਵਿਰੁੱਧ ਜਲੰਧਰ ਦੇ ਵਿੱਚ ਜਿਹੜੇ ਕਮਿਸ਼ਨਰ ਜੀ ਨੇ ਉੱਥੇ ਦੀ ਗੱਲ ਨੂੰ ਉਹਨੂੰ ਕਿਹਾ ਕਿ ਏ ਆਈ ਨਾਲ ਬਣੀ ਆ, ਉਹਦੇ ਵਿਰੁੱਧ ਵੀ ਉੱਥੇ ਅਸੈਂਬਲੀ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸੱਦ ਲਿਆ ਆ ਪੰਜਾਬ ਸਰਕਾਰ ਨੂੰ। ਤੇ ਇਹ ਸਾਰਾ ਕੁਝ ਜਿਹੜਾ ਕਿਉਂਕਿ ਇਹ ਡਰਾਮੇ ਕਰਦੇ ਆ ਪਿਛਲੇ ਲੰਬੇ ਸਮੇਂ ਤੋਂ, ਜਦੋਂ ਦਾ ਉਹਨਾਂ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਤੇ ਇਹੋ ਜਿਹੀਆਂ ਗੱਲਾਂ ਕਰਕੇ ਬੇਅਦਬੀ ਵਾਲੀਆਂ ਤੇ ਉਹ ਬਦਨਾਮ ਇੰਨਾ ਕਰ ਦਿੱਤਾ, ਤੇ ਅੱਜ ਵੀ ਇਹੀ ਸਾਰਾ ਕੁਝ ਉਹ ਕਰ ਰਹੇ ਨੇ। ਉਹ ਬਹੁਤ ਵੱਡੀ ਜਿਹੜੀ।